ਹਾਂ ਵੀਰਾਜ, ਇੱਕ ਉਹ ਬੈਠੀ ਹੈ ਨਿੱਕੀ ਜੀ। ਵਿਰਾਜ ਕਿੱਥੇ ਆਇਆ? ਵਿਰਾਜ ਆਪਦੇ ਨਾਨਕੀ ਆਇਆ ਹਨਾ। ਹੂੰ ਹੂੰ ਉਹ ਉਹ ਵੀ ਆ ਗਈ ਇੱਧਰ ਵਿਰਾਜ, ਉਹ ਵੀ ਆ ਗਈ। ਆਜੋ ਆਜੋ ਆਜੋ। ਲੱਗ ਹੀ ਗਈ ਧੁੱਪ ਸੋਹਣੀ। ਵਿਰਾਜ, ਹਾਂ, ਨਹੀਂ ਨਹੀਂ ਨਹੀਂ, ਪਾਪਾ ਕੋਲ ਹੀ ਠੀਕ ਆ। ਹੂੰ ਹੂੰ ਕਿੰਨਾ ਕਿੰਨਾ ਸੋਹਣਾ, ਕਿੰਨਾ ਕਿੰਨਾ ਸੋਹਣਾ। ਮਨਪ੍ਰੀਤ, ਮੈਂ ਚੱਕਾਂ। ਆਪਾਂ ਜਸਪ੍ਰੀਤ ਦੇ ਦੂਜੇ ਤਾਏ ਦੇ ਬੇਟੇ ਦੇ ਘਰੇ ਆ ਗਏ ਤੇ ਉਹਨਾਂ ਦੇ ਨਿੱਕਾ ਜਿਹਾ ਮੇਮਣਾ, ਏ, ਕਿੰਨਾ ਸੋਹਣਾ ਲੱਗਦਾ। ਮਨਪ੍ਰੀਤ ਫੜੀ ਫੜੀ, ਮੈਂ ਫੜਾ। ਆ ਜਾਊਗਾ, ਆਜੋ ਆਜਾ ਆਜੋ ਆਜੋ ਆਜੋ। ਓਏ ਓਏ,
ਵੇਖੇ ਵੇਖੇ ਤੇ ਆ ਤੇ।
ਕਿੰਨਾ ਸੋਹਣਾ ਲੱਗਦਾ ਹੈ ਨਾ। ਵਿਰਾਜ ਜਾਗਦਾ ਹੁੰਦਾ, ਵਿਰਾਜ ਜਾਗਦਾ ਹੁੰਦਾ ਤੇ ਉਹਨੇ ਉਹਨੇ ਵੇਖਣਾ ਸੀ ਹਨਾ। ਹਮ।
ਹਾਂਜੀ, ਅੱਗੇ ਉਰੇ ਲੈ ਆ ਸਾਡੇ ਕੋਲੇ।
ਇੱਥੇ ਹੀ ਆ।
ਬਖਸ਼ੀਸ਼, ਉਰੇ ਫੜਾਇਆ ਵੀਰ ਨੂੰ।
ਨਹੀਂ ਨਹੀਂ, ਕੋਈ ਨਹੀਂ।
ਉਹ ਵੇਖੀ ਵੇਖੀ ਜਾਂਦਾ ਵਿਚਾਰਾ ਮੂੰਹ ਹੱਲੇ।
ਨਹੀਂ, ਉਹਨੂੰ ਡੌਗੀ ਨੂੰ ਵੇਂਦਾ ਨਾ।
ਉਹ ਲੈ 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 ਲੈ।
ਚੱਲ ਫੜਾਈ ਹੁੰਦੇ ਆ ਬਸ।
ਉਰੇ ਲੈ ਆ।
ਹਾਂ, ਬਣ ਜੂਗੀ।
ਹਾਂਜੀ ਹਾਂ, ਨਹੀਂ ਬਹੁਤ ਸੋਹਣੇ ਆ।
ਵਧੀਆ।
ਹੂੰ ਇਹਦੇ ਵਿੱਚ ਹੋਰ ਭਾਬੀ ਜੀ ਲਾ ਲਓ ਲਿਆ ਕੇ।
ਹਾਂਜੀ, ਲਾਵਾਂਗੇ।
ਹਾਂ, ਹੋਰ ਲਾ ਲਓ।
ਅਜੇ ਨਾ ਠੰਡ ਆ ਤਾਂ ਕਰਕੇ ਨੀ।
ਹਾਂ, ਤੇ ਤੁਸੀਂ ਉਹ ਜਿਹੜੀ ਟੇਢੀ ਇੱਟ ਕਰਕੇ ਉਹ ਬਣਵਾ ਲੈਣੀ ਸੀ ਨਾ ਇੱਧਰ ਨਾਲ ਨਾਲ ਸਾਰੇ।
ਉਹ ਉਦਾਂ ਦੀ ਜਿਵੇਂ ਆ ਅੱਗੇ ਲੱਗੀ ਹੋਈ।
ਹਾਂਜੀ ਹਾਂਜੀ, ਜਿਵੇਂ ਉਹ ਲੱਗੀ ਆ।
ਹਾਂਜੀ ਹਾਂਜੀ।
ਹਾਂ, ਉਵੇਂ ਬਣਵਾ ਲੈਣੀ ਸੀ ਨਾ।
ਹੂੰ।
ਚਲੋ ਹੁਣ ਭਾਬੀ ਜੀ ਹੁਣੀ ਆਏ ਨਹੀਂ ਹਲੇ?
ਹਜੇ ਆਏ ਨਹੀਂ ਆ। ਆ ਜਾਓ।
ਇੰਨੇ ਕੁ ਭਾਬੀ ਮੂੰਗਰੇ?
ਇੰਨੇ ਕੀ? ਹਾਂਜੀ।
ਹਾਂ, ਵਾਧੂ ਆ ਹਨਾ, ਚੱਲ ਵੀ ਸਰ ਜਾਣਾ।
ਵਾਧੂ ਆਏ ਨੇ ਆ।
ਹਾਂ, ਆਲੂ ਪੈ ਕੇ ਮੰਮਾ ਸਰ ਜਾਣਾ।
ਆਲੂ ਪਏ ਨਹੀਂ ਅਜੇ।
ਹਾਂ, ਆਲੂ ਪੈ ਕੇ।
ਆਲੂ ਪਏ ਨੀ।
ਹੂੰ
ਨਹੀਂ, ਉਹ ਕੱਪੜੇ ਲੈਣ ਗਏ ਨਾ, ਕੱਪੜੇ ਲੈਣ ਗਏ ਆ ਤੇ।
ਅੱਛਾ।
ਹੂੰ ਆਪਾਂ ਸੱਚ ਕਵਾਰ ਵੀ ਕੱਟਣਾ।
ਨਹੀਂ, ਆਪਾਂ ਵੀ ਚੌਂਕੀ ਭਰਨੇ ਆ।
ਭਾਬੀ ਲਿਆਇਓ, ਕਰਦਾ ਕਰਦ ਲਿਆਇਓ।
ਹਾਂਜੀ।
ਚੌਂਕੀ ਭਰਦੇ ਆਉਂਦੇ।
ਕੀ ਕਰਨਾ?
ਐਲੋਵੀਰਾ, ਐਲੋਵੀਰਾ ਬਹੁਤ ਖੜਾ ਐਲੋਵੀਰਾ।
ਇਹ ਵੀ ਖੜਨਾ।
ਧਨੀਆ ਕਿੰਨਾ,
ਧਨੀਆ ਵੀ ਆ।
ਅਸੀਂ ਤਾਂ ਬੜਾ ਵੱਢ ਕੇ ਅਸੀਂ ਸੁਰਤ ਆਏ।
ਧਨੀਆ ਕਿੰਨਾ ਸੋਹਣਾ। ਇਹਨਾਂ ਦੇ ਸੱਚ ਮੇਥੀ ਮੁੱਥੀ ਹੈ ਨੀ?
ਮੇਥੀ ਭਾਬੀ।
ਆਵੇਗੀ ਭਾਜੀ ਸਾਬੇ ਕੀ ਗਈ ਆ।
ਆਪਾਂ ਥੋੜੀ ਵੱਢ ਲੈ ਚੱਲੀਏ, ਆਪਾਂ ਸੁੱਕੇ ਛਾਵੇਂ ਸੁਕਾ ਲਾਂਗੇ।
ਹਾਂ, ਮੇਥੀ ਵੱਢਣ ਚੱਲਦੇ।
ਤੂੰ ਉਦੋਂ ਦੱਸ ਦਿੰਦੀ ਤੇ ਅਸੀਂ ਤੋੜ ਵੀ ਲੈਣੀ ਸੀ।
ਹਾਂ, ਨਹੀਂ ਚਲੋ ਦਾਤੀ ਨਾਲ ਵੱਢ ਲੈਨੇ, ਵੱਡੀ ਹੋਈ ਛੇਤੀ ਫੁੱਟੇ ਆਉਂਦੀ ਨਾ।
ਹਾਂ ਹਾਂ, ਛੇਤੀ ਫੁੱਟ।
ਹੂੰ ਜਸਪੀ ਦੇ ਤਾਏ ਦਾ ਘਰ ਇੱਧਰ, ਦੂਜੇ ਤਾਏ ਦਾ। ਹਾਂਜੀ, ਦੋ ਕੁ ਪੀਸ ਵੱਢਿਓ।
ਸਿਰ ਚ ਲਾਉਣੀ ਮੰਮਾ?
ਸਿਰ 'ਚ ਵੀ ਤੇ ਫੇਸ ਤੇ ਵੀ ਵਧੀਆ ਫੇਸ ਵਾਸਤੇ। ਉਹ ਥੱਲੜਾ ਭਾਬੀ ਜੀ, ਉਹ ਜਿਹੜਾ ਵੱਡਾ ਉਹ ਵੱਢ ਦੋ ਨਾ, ਨਾਲੇ ਥੋੜਾ ਜਿਹਾ ਥਾਂ ਖੁੱਲ ਜੋ।
ਆ ਜਿਹੜਾ।
ਹਾਂਜੀ, ਜਿਹੜਾ ਥੱਲੇ ਆ ਮੁੱਢ ਚੋਂ ਵੱਢ ਦਿਓ। ਬਹੁਤ ਜ਼ਿਆਦਾ ਖੜਾ ਐਲੋਵੀਰਾ। ਆਹ ਗੁੱਠਲ ਦੇ ਫੁੱਲ ਦੇ ਆ ਨਾ ਬੂਟਾ।
ਹਾਂਜੀ।
ਹਾਂ,
ਭੱਲ।
ਇਹ ਦੇਸੀ ਨੀ ਗੀ ਹਨਾ ਬੇਟੇ ਆਹ?
ਅੱਛਾ,
ਕੀ ਗੁੱਠਲ ਦਾ ਫੁੱਲ?
ਨਹੀਂ ਨਹੀਂ,
ਮੈਂ ਤਾਂ ਪੁੱਟੇ ਨਹੀਂ
ਗੁਲਾਬ।
ਗੁਲਾਬ, ਦੇਸੀ ਗੁਲਾਬ ਨੀ ਗਾ, ਇਹਦੇ ਚ ਸਮੈਲ ਨਹੀਂ ਆਉਂਦੀ।
ਇੱਥੇ ਪਰਸ ਚ ਮੰਮਾ ਨੂੰ ਫੜਾ ਦੇ, ਪਾ ਦੇਣੇ।
ਇਹ ਸਾਡਾ ਸੈਂਟਾ ਕਲੌਸ ਬਣਿਆ ਫਿਰਦਾ ਐ।
ਕੰਡੇ ਲੱਗਦੇ।
ਲੈ ਲੈ, ਨਾਨਕੀ ਆਇਆ ਮੁੰਡਾ। ਬਸ ਕਰ ਜੋ ਭਾਬੀ ਜੀ, ਫੇਰ ਲੈ ਜਾਂਗੇ। ਵੀਰਾਜ ਸਿੰਘ ਨਾਨਕਿਆਂ ਤੋਂ ਜਾ ਰਿਹਾ ਵਾਪਸ ਹੈ, ਵਾਪਸ ਘਰ ਨੂੰ ਜਾ ਰਿਹਾ ਵੀਰਾਜ ਸਿੰਘ ਨਾਨਕਿਆਂ ਤੋਂ।
ਘਰ ਨੂੰ। ਨੀਨੀ ਆਈ ਪਈ।
ਨੀਨੀ ਆਈ ਪਈ। ਹਾਂ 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 ਹਾਂ, ਹਾਂਜੀ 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 ਹਾਂਜੀ। ਓਏ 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 ਓਏ, ਦੱਸੋ ਦੱਸੋ, ਬੜੀ ਨੀਂਦ ਚੜੀ ਆ, ਬੜੀ ਨੀਂਦ ਚੜੀ ਆ। ਰਾਜ ਸਿੰਘ ਸੂਰਜ ਵੇਖੋ, ਸੁਬਾਹ ਤਾਂ ਬਹੁਤ ਜ਼ਿਆਦਾ ਧੁੰਦ ਸੀ। ਹੂੰ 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 ਹਾਂਜੀ ਹਾਂਜੀ ਹਾਂਜੀ। ਸੌਂ ਜਾਓ ਫਿਰ, ਸੌਂ ਜਾਓ ਫਿਰ। ਉਹ ਸਕੂਲ ਵਾਲੀ ਬੱਸ ਲੰਘੀ ਨਾ।
ਹੂੰ, ਬਹੁਤ ਖੰਘ ਆਉਂਦੀ ਪਈ।
ਐ ਦੀਪ ਤੋਂ ਲੈ ਲਓ, ਦੀਪ ਤੋਂ ਲੈ। ਹੂੰ ਹੂੰ ਵਾਹਿਗੁਰੂ ਜੀ।
ਗੁਰਦੁਆਰਾ ਸਾਹਿਬ ਸਤਨਾਮ।
ਹੂੰ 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 ਹੂੰ।